ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ Monika Dhawan Official ਹੈ। ਔਰ ਬਹੁਤ ਸਾਰਾ ਜਿਹੜਾ ਕਿ ਧੰਨਵਾਦ, ਸ਼ੁਕਰਾਨਾ ਤੁਹਾਡਾ ਕਿ ਤੁਸੀਂ ਚੈਨਲ ਨੂੰ ਪਿਆਰ ਦੇ ਰਹੇ ਹੋ, ਬਹੁਤ ਜ਼ਿਆਦਾ ਲਾਈਕ ਕਰ ਰਹੇ ਹੋ, ਬਹੁਤ ਕਮੈਂਟ ਕਰ ਰਹੇ ਹੋ। ਔਰ ਮੈਂ ਸ਼ੁਕਰਗੁਜ਼ਾਰ ਕਰਦੀ ਹਾਂ ਤੁਹਾਡਾ ਸਭ ਦਾ ਕਿ ਪ੍ਰਮਾਤਮਾ ਤੁਹਾਨੂੰ ਸਭ ਨੂੰ ਆਪਣੇ ਆਪਣੇ ਘਰ ਚੜ੍ਹਦੀ ਕਲਾ 'ਤੇ ਤੰਦਰੁਸਤੀਆਂ ਦੇ ਵਿੱਚ ਰੱਖੇ। ਹਾਂਜੀ, ਅੱਜ ਥੋੜਾ ਲਾਈਟ ਕਰ ਰਹੀ ਹੈ ਸਾਨੂੰ ਬਹੁਤ ਸਾਰਾ ਪਰੇਸ਼ਾਨ, ਜਿਸ ਕਾਰਨ ਹੁਣ ਤੁਸੀਂ ਦੇਖ ਰਹੇ ਹੋਵੋਗੇ ਡਰਾਇੰਗ ਰੂਮ ਦੇ ਵਿੱਚ ਮੈਂ ਬੈਠੀ ਹਾਂ ਔਰ ਬਾਹਰ ਦਾ ਹਲਕਾ ਜਿਹਾ ਰੋਸ਼ਨੀ ਪਰਦੇ ਰਾਹੀਂ ਆ ਰਹੀ ਹੈ। ਤੇ ਸੋਚਿਆ ਚਲੋ ਕੁਝ ਟਾਈਮ ਹਜੇ ਮਤਲਬ ਪਿਆ ਹੈ ਮੇਰੀ ਬੇਟੀ ਦੇ ਆਉਣ ਦੇ ਵਿੱਚ, ਤੇ ਕਿਉਂ ਨਾ ਮੈਂ ਹਲਕਾ ਜਿਹਾ ਤੁਹਾਡੇ ਨਾਲ ਗੱਲਬਾਤ ਕਰਕੇ ਸਾਂਝ ਕਰ ਲਵਾਂ ਆਪਣੇ ਫੇਸਬੁਕ ਪਰਿਵਾਰ ਫੈਮਿਲੀ ਨੂੰ। ਹਾਂਜੀ, ਹੋਰ ਤੁਸੀਂ ਮੈਨੂੰ ਦੱਸੋ ਕਿ ਮੌਸਮ ਦਾ ਸੁਭਾਅ ਕਿਸ ਤਰ੍ਹਾਂ ਦਾ ਚੱਲ ਰਿਹਾ ਹੈ ਤੁਹਾਡੇ ਇੱਥੇ? ਮੌਸਮ ਜਿਹੜਾ ਗਰਮੀ ਦੀ ਰੁੱਤ ਪੈ ਰਹੀ ਹੈ ਜਾਂ ਹਲਕਾ ਹਲਕਾ ਹਵਾਦਾਰ ਮੌਸਮ ਚੱਲ ਰਿਹਾ ਹੈ ਕਿ ਜਾਂ ਫਿਰ ਹਲਕੀ ਜਿਹੀ ਬਾਰਿਸ਼ ਦਾ ਸੁਭਾਅ ਹੋ ਰਿਹਾ ਹੈ? ਇਸ ਬਾਰੇ ਮੈਨੂੰ ਮੈਸੇਜ ਔਰ ਕਮੈਂਟਸ ਜ਼ਰੂਰ ਕਰਨਾ। ਪਰ ਸਾਡੇ ਇੱਥੇ ਨਾ ਤਾਂ ਹਵਾ ਚੱਲ ਰਹੀ ਹੈ ਤੇ ਨਾ ਹੀ ਮਤਲਬ ਮੌਸਮ ਖਰਾਬ ਹੋ ਰਿਹਾ ਹੈ, ਤੇ ਸਮਝੋ ਕਿ ਕੱਚਾ ਪੱਕਾ ਮੌਸਮ ਹੈ, ਨਾ ਉਹਨੂੰ ਹਵਾ 'ਚ ਲਿਆ ਸਕਦੇ ਹਾਂ, ਨਾ ਉਹਨੂੰ ਰੁੱਤ ਵਿੱਚ ਲਿਆ ਸਕਦੇ ਹਾਂ। ਔਰ ਬਾਕੀ ਕੱਲ੍ਹ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕੀਤੀ ਸੀ ਲਾਈਵ ਹੋ ਕੇ, ਤੇ ਜਿਹਨੇ ਜਿਹਨੇ ਮੈਨੂੰ ਲਾਈਵ ਦੇਖਿਆ ਉਹਦੇ ਲਈ ਬਹੁਤ ਸਾਰਾ ਧੰਨਵਾਦ, ਸ਼ੁਕਰਾਨਾ ਤੁਹਾਡਾ ਕਿ ਤੁਸੀਂ ਸਮਾਂ ਨਿਕਾਲਿਆ ਔਰ ਲਾਈਵ ਫੋਨ ਦੇ ਵਿੱਚ ਆਏ ਔਰ ਮੇਰੇ ਨਾਲ ਗੱਲਬਾਤ ਜਿਹੜੀ ਵੀ ਹੈ ਮੇਰੀ ਸੁਣੀ ਔਰ ਮੈਨੂੰ ਮੈਸੇਜ ਰਾਹੀਂ ਵੀ ਇੱਕ ਅੱਧਾ ਜੋ ਵੀ ਹੈ ਮੈਂ ਚੈੱਕ ਕੀਤਾ ਜਵਾਬ। ਔਰ ਕਿਉਂਕਿ ਕਦੀ ਕਦੀ ਫੇਸਬੁੱਕ ਦੇ ਵਿੱਚ ਲਾਈਵ ਹੋਣਾ ਬਹੁਤ ਹੀ ਕੰਪਲਸਰੀ ਹੈ, ਉਸ ਤਰੀਕੇ ਨਾਲ ਕਿ ਮਤਲਬ ਥੋੜਾ ਪਰਿਵਾਰ ਫੈਮਿਲੀ ਜੋ ਫੇਸਬੁੱਕ ਦੀ ਬਣੀ ਹੋਈ ਹੈ ਤੇ ਆਪਸ ਦੇ ਵਿੱਚ ਜਿਹੜੀ ਵੀ ਹੈ ਗੱਲਬਾਤ ਜੋ ਵੀ ਹੁੰਦੀ ਹੈ ਉਹ ਕਲੀਅਰ ਹੋ ਜਾਂਦੀ ਹੈ। ਤੇ ਫਿਰ ਮੈਂ ਸੋਚਿਆ ਚਲੋ ਯਾਰ ਥੋੜਾ ਟਾਈਮ ਸਮਾਂ ਬਚਿਆ ਤੇ ਫਿਰ ਮੈਂ ਫੇਸਬੁੱਕ ਨੂੰ ਰੈਡੀ ਕਰਕੇ ਰੱਖ ਲਿੱਤਾ। ਔਰ ਖਾਣਾ ਵਗੈਰਾ ਮੈਂ ਲੰਚ ਦਾ ਜਿਹੜਾ ਟਾਈਮ ਪੀਰੀਅਡ ਹੈ ਉਹ ਆਪਣਾ ਹੋ ਚੁੱਕਿਆ ਮੇਰਾ, ਬਣਾ ਚੁੱਕੀ ਹੋਈ ਹਾਂ। ਔਰ ਅੱਜ ਕੱਲ੍ਹ ਤਾਂ ਸਬਜ਼ੀਆਂ ਵੀ ਤੁਹਾਨੂੰ ਪਤਾ ਸਮਝ ਨਹੀਂ ਲੱਗਦੀ, ਕੁਝ ਸਬਜ਼ੀਆਂ ਤੇ ਇੰਨੇ ਕੁ ਜ਼ਿਆਦਾ ਮਹਿੰਗੇ ਹੋ ਚੁੱਕੇ ਆ ਕਿ ਨਾ ਬੰਦਾ ਸ਼ਿਮਲਾ ਮਿਰਚ ਨੂੰ ਵਰਤ ਸਕਦਾ, ਨਾ ਘੀਆ ਨੂੰ ਵਰਤ ਸਕਦਾ, ਨਾ ਘੀਆ ਤੋਰੀਆਂ ਨੂੰ ਵਰਤ ਸਕਦਾ, ਨਾ ਭਿੰਡੀਆਂ ਨੂੰ। ਦੇਖੋ ਜੀ, ਜਿਹੜੀ ਸਬਜ਼ੀਆਂ ਗਰਮੀਆਂ ਦੇ ਵਿੱਚ ਵਰਤਣ ਵਾਲੀਆਂ ਨੇ, ਉਹ ਸਬਜ਼ੀਆਂ ਅੱਜ ਤੋਂ ਮੈਕਸਿਮਮ ਹੋਰ 15 ਦਿਨਾਂ ਨੂੰ 20-20 ਰੁਪਏ ਦੀਆਂ, 10-10 ਰੁਪਏ ਦੀਆਂ ਰੁਲਦੀਆਂ ਫਿਰਨੀਆਂ। ਤੇ ਅੱਜ ਉਹਨਾਂ ਸਬਜ਼ੀਆਂ ਦੇ ਦਾਮ ਇੰਨੇ ਕੁ ਜ਼ਿਆਦਾ ਵਧਾ ਦਿੱਤੇ ਹੈ ਕਿ ਬੰਦਾ 100 ਵਾਰ ਸੋਚਦਾ ਵੀ ਹੈ ਕਿ ਸਬਜ਼ੀ ਬਣਾਵੇ ਤੇ ਕਿਹੜੀ ਬਣਾਵੇ। ਖਾਸ ਕਰਕੇ ਮੈਨੂੰ ਤਾਂ ਜ਼ਿਆਦਾ ਹੀ ਸੋਚਣਾ ਪੈਂਦਾ ਹੈ, ਕਿਉਂਕਿ ਮੈਂ ਆਪਣਾ ਹਮੇਸ਼ਾ ਜੇਬ ਵਿੱਚ ਜਿੰਨੇ ਮੇਰੇ ਪੈਸੇ ਹੁੰਦੇ ਨੇ, ਮੈਂ ਆਪਣੀ ਜੇਬ ਤੋਂ ਪੈਸੇ ਵੇਖ ਕੇ ਉਹ ਤੋਂ ਘੱਟ ਤੋਂ ਘੱਟ ਵਰਤਣਾ ਪਸੰਦ ਕਰਦੀ ਹਾਂ। ਇਹ ਨਹੀਂ ਕਿ ਅੱਜ ਜੇ ਮੇਰੇ ਪਰਸ ਵਿੱਚ 500 ਰੁਪਈਆ ਹੈ ਤੇ ਮੈਂ ਮਤਲਬ 500 ਦਾ 500 ਹੀ ਖਰਚ ਕੇ ਆ ਜਾਵਾਂ, ਜਾਂ ਮੇਰੇ ਪਰਸ 'ਚ 100 ਰੁਪਈਆ ਹੈ ਤੇ ਮੈਂ 100 ਦਾ 100 ਹੀ ਖਰਚ ਕੇ ਆ ਜਾਵਾਂ। ਜੇ ਮੇਰੇ ਪਰਸ 'ਚ 100 ਰੁਪਈਆ ਹੈ ਤੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਉਹਦੇ ਵਿੱਚੋਂ ਫਿਰ ਵੀ 60, 70 ਜਾਂ ਮਤਲਬ 50 ਰੁਪਏ ਬਚਾ ਲਵਾਂ। ਚਲੋ ਮੈਕਸੀਮਮ ਜੇ ਕਿਲੋ, ਅੱਧਾ ਕਿਲੋ ਦੇ ਹਿਸਾਬ ਨਾਲ ਸਬਜ਼ੀ ਦਾ ਤੋਲ ਕੀਤਾ ਜਾਵੇ ਤਾਂ। ਤੇ ਜੇ 500 ਰੁਪਈਆ ਮੇਰੇ ਪਰਸ 'ਚ ਆ ਤੇ ਮੇਰੇ 110% ਕੋਸ਼ਿਸ਼ ਹੁੰਦੀ ਹੈ ਕਿ 350 ਰੁਪਏ ਮੈਂ ਬਚਾ ਲਵਾਂ ਤੇ ਵਿੱਚੋਂ 150 ਰੁਪਈਆ ਖਰਚ ਲਵਾਂ। ਔਰ ਖਰਚਣਾ ਵੀ ਇੱਦਾਂ ਨਹੀਂ ਕਿ ਮਤਲਬ ਆਹ ਖਾ ਲਵਾਂ, ਉਹ ਪੀ ਲਵਾਂ, ਇਹ ਕਰ ਲਾਂ, ਉਹ ਕਰ ਲਾਂ, ਕਿਉਂਕਿ ਉੱਥੇ ਹੀ ਵਰਤ ਸਕਦੀ ਹਾਂ ਜਿੱਥੇ ਮੈਨੂੰ ਬਹੁਤ ਨੀਡ ਹੁੰਦੀ ਹੈ ਕਿ ਹਾਂ ਜੀ, ਇਹ ਸਾਂਝੇ ਪਰਿਵਾਰ ਦੇ ਵਿੱਚ ਬੱਚਿਆਂ 'ਚ ਬਹਿ ਕੇ ਚੀਜ਼ ਵਰਤਣ ਵਾਲੀ, ਖਾਣ ਵਾਲੀ ਹੈਗੀ ਹੈ, ਤਾਂ ਉਸ ਚੀਜ਼ 'ਤੇ ਪੈਸੇ ਮੈਂ ਜ਼ਰੂਰੀ ਸਮਝਦੀ ਖਰਚਣੇ। ਨਹੀਂ ਤਾਂ ਮੈਂ ਕੋਈ ਸ਼ੌਂਕ ਨਹੀਂ ਰੱਖਦੀ ਕਿ ਮਤਲਬ ਫਾਲਤੂ ਜਿਹਨੂੰ ਕਹਿੰਦੇ ਨੇ ਸ਼ਾਪਿੰਗ ਕਰੀ ਜਾਣਾ, ਫਾਲਤੂ ਮਤਲਬ ਚੀਜ਼ਾਂ ਉਡਾਈ ਜਾਣੀਆਂ, ਫਾਲਤੂ ਹਰ ਇੱਕ ਕੰਮ ਦੇ ਵਿੱਚ ਵੇਸਟਿੰਗ ਕਰੀ ਜਾਣਾ। ਕਿਉਂਕਿ ਘਰ ਵਿੱਚ ਕਮਾਉਣ ਵਾਲਾ ਜਦੋਂ ਸਾਡੇ ਇੱਕ ਜੀਅ ਹੋਵੇ ਨਾ ਤੇ ਖਾਣ ਵਾਲੇ ਚਾਰ ਜੀਅ ਹੋਣ, ਤੇ ਫਿਰ ਇੱਕ ਹੀ ਬੰਦੇ ਦੀ ਕਮਾਈ ਤੋਂ ਬੜਾ ਤਰੀਕੇ ਨਾਲ ਚੱਲਣਾ ਪੈਂਦਾ। ਤੇ ਘਰ 'ਚ ਅਗਰ ਜੇ ਅੱਜ ਚਾਰ ਜੀਅ ਵੀ ਕਮਾਉਣ ਲੱਗ ਪੈਣ ਨਾ, ਤੇ ਜਿਹੜਾ ਇਨਸਾਨ, ਖਾਸ ਕਰਕੇ ਮੇਰੇ ਵਰਗਾ ਜਿਹੜਾ ਇਨਸਾਨ ਸੋਚਦਾ ਕਿ ਨਹੀਂ ਯਾਰ, ਮੈਂ 100 ਵਿੱਚੋਂ 50 ਖਰਚਣੇ ਆ, ਤੇ ਉਹ ਚਾਰ ਜੀਆਂ ਦੇ ਹੁੰਦਿਆਂ ਵੀ ਇੱਦਾਂ ਹੀ ਆਪਣੇ ਪੈਸੇ ਨੂੰ ਜਿਹੜਾ ਵਾ ਕੈਲਕੂਲੇਟ ਹੀ ਕਰਕੇ ਰੱਖਦਾ ਹੈ, ਕਿਉਂਕਿ ਉਹ ਨਹੀਂ ਵਰਤ ਸਕਦਾ। ਬਾਕੀ ਦੇਖੋ ਜੀ, ਜਿੱਥੇ ਵਰਤਣਾ ਉੱਥੇ ਵਰਤਣਾ ਵੀ ਪੈਂਦਾ, ਜਿੱਥੇ ਨਹੀਂ ਵਰਤਣਾ ਉੱਥੇ ਨਹੀਂ ਵਰਤਣਾ ਪੈਂਦਾ। ਤੇ ਬਾਕੀ ਦੁਨੀਆ ਦਾ ਦਸਤੂਰ ਬਣਿਆ ਹੋਇਆ ਹੈ, ਖਾਣਾ ਪੀਣਾ ਰੱਬ ਨੇ ਤੇ ਦੇਖੋ ਢਿੱਡ ਤੇ ਲਾਇਆ ਹੀ ਹੈ ਸਭ ਨੂੰ। ਤੇ ਰੋਟੀ ਤੇ ਬਹੁਤ ਜ਼ਰੂਰੀ ਹੈ, ਚਾਹੇ ਫਿਰ ਕੋਈ ਮਾੜੀ ਖਾ ਲੈਂਦਾ, ਚਾਹੇ ਫਿਰ ਕੋਈ ਚੰਗੀ ਖਾ ਲੈਂਦਾ, ਤੇ ਦੋ ਫੁਲਕੇ ਸਭ ਦਿਆਂ ਲਈ ਬਹੁਤ ਜ਼ਰੂਰੀ ਹੈ। ਉਹ ਤੁਸੀਂ ਇੱਕ ਸੌਂਗ ਸੁਣਿਆ ਹੋਏਗਾ, ਤੁਹਾਨੂੰ ਮੈਂ ਅੱਜ ਦੋ ਲਾਈਨਾਂ ਉਹਦੀਆਂ ਕਲੀਅਰ ਕਰਦੀ ਹਾਂ। ਇਹ ਭੁੱਖ ਵੀ ਕੈਸੀ ਚੀਜ਼ ਰੱਬਾ, ਬੰਦੇ ਨੂੰ ਪੜਨੇ ਪਾ ਦਿੰਦੀ, ਜੇ ਆਈ ਕਿਤੇ ਮੰਗਣੀ ਤੇ ਰਾਜੇ ਤੋਂ ਭੀਖ ਮੰਗਵਾ ਦਿੰਦੀ। ਇਹ ਦੁਨੀਆ ਭੱਜੀ ਫਿਰਦੀ ਐ, ਬੰਦਾ ਤੇ ਮਰਦਾ ਤੇ ਮਰ ਗਿਆ, ਹੈ ਨਾ, ਕੁਛ ਇਸ ਤਰ੍ਹਾਂ ਹੀ ਬੋਲਦਾ ਹੈ ਨਾ ਉਹ। ਤੇ ਜੇ ਕੁਛ ਵਰਡ ਗਲਤ ਹੋ ਗਿਆ ਹੋਵੇ ਤਾਂ ਉਹਦੇ ਲਈ ਮੈਨੂੰ ਜ਼ਰੂਰ ਸੰਪਰਕ ਕਰਨਾ। ਤੇ ਬੰਦਾ ਤੇ ਮੁੱਕਦਾ ਮੁੱਕ ਜਾਂਦਾ, ਠੀਕ ਹੈ ਨਾ। ਕਹਿੰਦੇ ਨੇ ਕਿ ਜਿਹੜਾ ਢਿੱਡ ਹੈ ਨਾ, ਇਹ ਢਿੱਡ ਬੰਦੇ ਨੂੰ ਦੋ ਫੁਲਕਿਆਂ ਪਿੱਛੇ ਜੇ ਕਿਸੇ ਕੋਲੋਂ ਝਾੜੂ ਵੀ ਮਰਵਾਉਣਾ ਪਵੇ ਨਾ, ਤੇ ਉਹ ਵੀ ਮਾਰਨਾ ਪੈਂਦਾ, ਕਿਉਂਕਿ ਮਜਬੂਰੀ ਹੈ। ਜੀਣਾ ਹੈ ਤੇ ਰੋਟੀ ਤੇ ਖਾਣੀ ਪਏਗੀ। ਤੇ ਕੋਈ ਅੱਜ ਦੇ ਟਾਈਮ ਦੇ ਵਿੱਚ ਸਾਡੇ ਅੰਮ੍ਰਿਤਸਰ ਦੇ ਵਿੱਚ ਵਾਹਿਗੁਰੂ ਜੀ ਦੀ ਇੰਨੀ ਕਿਰਪਾ ਹੈ ਕਿ ਕੋਈ ਵੀ ਬੰਦਾ ਰੋਟੀ ਤੋਂ ਭੁੱਖਾ ਨਹੀਂ ਸੌਂਦਾ। ਜੇ ਕਿਸੇ ਦੇ ਘਰ ਆਟਾ ਵੀ ਨਹੀਂ ਨਾ ਹੈਗਾ, ਤੇ ਗੁਰੂ ਮਹਾਰਾਜ ਨੇ ਇੰਨੀ ਸ਼ਕਤੀ ਦਿੱਤੀ ਹੈ, ਇੰਨੀ ਕਿਰਪਾ ਕੀਤੀ ਹੈ ਕਿ ਆਪਣੇ ਘਰ ਦੋ ਫੁਲਕੇ ਜਿਹੜੇ ਆ ਦਾਲ ਦੇ ਨਾਲ, ਉਹ ਵੀ ਅੰਮ੍ਰਿਤ ਤੇ ਪ੍ਰਸ਼ਾਦੇ ਵਰਗੇ ਲੱਗਦੇ ਨੇ। ਤੇ ਇਸ ਲਈ ਕਿਵੇਂ ਕਹਿੰਦੇ ਕਿ ਗੁਰੂ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਜਿਹੜਾ ਇਨਸਾਨ ਰਹਿੰਦਾ ਨਾ, ਉਹ ਕਦੀ ਭੁੱਖਾ ਨਹੀਂ ਮਰਦਾ। ਘਰ ਭਾਵੇਂ ਉਹਦੇ ਆਟਾ ਹੋਵੇ ਨਾ ਹੋਵੇ, ਦਲੀਆ ਸਬਜ਼ੀ ਹੋਵੇ ਨਾ ਹੋਵੇ, ਪਰ ਉਹ ਗੁਰੂ ਘਰ ਰੱਜ ਕੇ ਆਉਂਦਾ। ਤੇ ਇਸ ਲਈ ਹਰ ਇੱਕ ਚੀਜ਼ ਦਾ ਮੈਂ ਤਾਂ ਦਾਮ ਭਾਅ ਲਗਾਉਂਦੀ ਹਾਂ, ਦੇਖਦੀ ਹਾਂ ਕਿ ਉਹ ਮੇਰੇ ਦੇਖੋ ਹੱਕ 'ਚ ਹੈਗਾ ਤੇ ਮੈਂ ਵਰਤਦੀ ਹਾਂ, ਜੇ ਮੇਰੇ ਹੱਕ ਨਹੀਂ ਹੈਗਾ ਤੇ ਮੈਂ ਨਹੀਂ ਵਰਤਦੀ, ਕਿਉਂਕਿ ਬਹੁਤ ਮੁਸ਼ਕਲ ਹੁੰਦਾ ਹੈ ਜਦੋਂ ਜ਼ਿੰਮੇਵਾਰੀਆਂ ਆਪਣੇ ਸਿਰ 'ਤੇ ਪੈ ਜਾਂਦੀਆਂ ਨਾ, ਰਿਸਪੋਂਸੀਬਿਲਟੀਆਂ, ਤੇ ਉਹ ਬਹੁਤ ਮੁਸ਼ਕਲ ਹੁੰਦਾ ਹੈ। ਇਸ ਲਈ ਕੰਪਲਸਰੀ ਹੈ, ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਣੇ ਆਪ ਨੂੰ ਜਿੰਨਾ ਤੁਸੀਂ ਰੱਖ ਸਕਦੇ ਹੋ, ਜਿਹਨੂੰ ਕਹਿੰਦੇ ਨੇ ਇਨ ਸੇਫ, ਸੇਫ, ਦੋਨੋਂ ਚੀਜ਼ਾਂ ਨੂੰ ਯੂਜ਼ ਕਰੋ, ਕੰਪਲਸਰੀ ਹੈ। ਬਾਕੀ ਗੱਲ ਥੋੜ੍ਹੀ ਜਿਹੀ ਕਰਨੀ ਸੀ ਤੇ ਬਹੁਤ ਲੰਬੀ ਹੋ ਗਈ। ਤੇ ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਨਾਲ ਮਿਲਦੀ ਰਵਾਂਗੀ, ਜੁਲਦੀ ਰਵਾਂਗੀ। ਬਾਕੀ ਜਿਹੜੀ ਸਬਜ਼ੀ ਭਾਜੀ ਨੂੰ ਲੈ ਕੇ ਗੱਲ ਹੋਈ ਆ, ਉਹ ਮੈਨੂੰ ਸਾਰੇ ਦੱਸਣਾ ਕਿ ਕਿਹਦੇ ਘਰ ਰੋਜ਼ ਦਾ ਰੌਲਾ ਹੈ ਸਬਜ਼ੀ ਭਾਜੀ ਦਾ, ਕਿ ਮਤਲਬ ਮਹਿੰਗਾਈ ਹੈ ਕਿ ਸਸਤੀ ਹੈ। ਤੇ ਜਾਂ ਫਿਰ ਮੇਰੇ ਬੋਲੇ ਹੋਏ ਸ਼ਬਦ ਜੇ ਤੁਹਾਨੂੰ ਕੁਝ ਗਲਤ ਲੱਗੇ ਹੋਣ ਸਬਜ਼ੀ ਦੇ ਪ੍ਰਤੀ, ਤੇ ਉਹਦੇ ਲਈ ਮੈਂ ਮਾਫੀ ਮੰਗਦੀ ਹਾਂ। ਤੇ ਦੇਖੋ ਜੀ, ਜੋ ਮੈਨੂੰ ਲਾਈਵ ਵਿੱਚ ਅੱਜ ਕੱਲ੍ਹ ਸ਼ੋਅ ਹੋ ਰਿਹਾ ਹੈ ਨਾ ਡਾਇਰੈਕਟ, ਤੇ ਉਹੀ ਚੀਜ਼ ਮੈਂ ਕੰਪਲਸਰੀ ਸਮਝੀ ਤੁਹਾਨੂੰ ਕਹਿਣੀ। ਔਰ ਚੈਨਲ ਨੂੰ ਬਹੁਤ ਪਿਆਰ ਦੇਵੋ, ਬਹੁਤ ਸਪੋਰਟ ਕਰੋ। ਤੁਹਾਡੇ ਇੱਕ ਸਪੋਰਟ ਦੀ ਮੈਨੂੰ ਬਹੁਤ ਜ਼ਰੂਰਤ ਹੈ। ਔਰ ਮੈਂ ਚਾਹੁੰਦੀ ਹਾਂ ਕਿ ਤੁਹਾਡਾ ਹਰ ਵਕਤ ਦੀ ਤਰ੍ਹਾਂ, ਹਰ ਟਾਈਮ ਦੀ ਤਰ੍ਹਾਂ ਇਸ ਤਰ੍ਹਾਂ ਹੀ ਤੁਸੀਂ ਮੈਨੂੰ ਮਿਲਦੇ ਰਹੋ, ਮੈਂ ਤੁਹਾਨੂੰ ਮਿਲਦੀ ਰਵਾਂ, ਗੱਲਬਾਤ ਆਪਸ 'ਚ ਕਰਦੇ ਰਹੀਏ ਤੇ ਜਿਹੜਾ ਵੀ ਹੈ ਪਰਿਵਾਰ, ਫੈਮਿਲੀ, ਫੇਸਬੁੱਕ, ਉਹ ਮੇਰਾ ਤੁਹਾਡੇ ਨਾਲ ਇਸ ਤਰ੍ਹਾਂ ਹੀ ਬਣਿਆ ਰਵੇ। ਤੇ ਸ਼ੁਕਰੀਆ, thank you so much, ਧੰਨਵਾਦ ਇੰਨਾ ਸਮਾਂ ਦੇਣ ਲਈ। Take care, bye bye.